ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿੱਤਰਾਂ ਦੋਸਤਾਂ ਨੂੰ। ਅੱਜ ਆਪਾਂ ਹੋ ਤਾਂ ਲੇਟ ਹੀ ਗਏ, 12 ਵੱਜ ਗਏ ਤਕਰੀਬਨ। ਤੇ ਥੋੜ੍ਹਾ ਜਿਹਾ ਪਿੰਡੋਂ ਲੇਟ ਨਿਕਲੇ, ਥੋੜ੍ਹੀ ਜਿਹੀ ਦੋ ਚਾਰ ਕੰਮ ਕਰਕੇ ਆਪਣੇ ਕਣਕ ਬਚਦੀ ਥੋੜ੍ਹੀ ਜਿਹੀ, ਉਹ ਲਾਹ ਕੇ ਆਉਣੀ ਆ ਫੈਕਟਰੀ 'ਚ। ਆਹ ਦੇਖੋ, ਇੱਕ ਮੈਂ ਤੁਹਾਨੂੰ ਦਿਖਾਉਣਾ ਇੱਧਰ, ਇਹ ਸਾਡੇ ਖੰਨੇ ਦਾ ਜਿਹੜਾ ਕੈਟਲ ਫੀਡ ਪਲਾਂਟ ਹੈ ਨਾ, ਕੰਧ ਦੇ ਪਰਲੇ ਪਾਸੇ ਸਾਰੀ ਜ਼ਮੀਨ ਉਹਨਾਂ ਦੀ ਆ। ਆਹ ਜਮੀ ਵੱਢ ਕੇ ਛੱਡੀ ਹੋਈ ਆ, ਮੁੜ ਕੇ ਵਾਹੇ ਵੀ ਨਹੀਂ ਉਹ ਵੈਸੇ ਪਤੰਦਰਾਂ ਨੇ ਖੇਤ। ਇਹ ਸਭ ਸਰਕਾਰੀ ਏਰੀਆ ਜੀ ਇੱਥੇ, ਮਤਲਬ ਕੈਟਲ ਫੀਡ ਜਿਹੜੀ ਸਰਕਾਰੀ ਆ ਉਹਦਾ ਹੈਗਾ ਉਹ। ਤੇ ਇੱਥੇ ਡੰਗਰ ਡੁੰਗਰ ਵੀ ਰੱਖਦੇ ਨੇ ਇਹ ਤੇ ਫੀਡ ਵੀ ਬਣਦੀ ਹੈ ਜੀ। ਪਿੱਛੇ ਛਿੰਦਾ ਸਿੰਘ ਆ ਰਿਹਾ ਆਪਣਾ ਟਰੈਕਟਰ ਲਈ ਛੋਟਾ। ਇਹਨੂੰ ਇਹ ਰਾਹ ਦਾ ਨਹੀਂ ਸੀ ਪਤਾ, ਅਸੀਂ ਜੀਟੀ ਰੋਡ ਨਹੀਂ ਗਏ, ਪਿੰਡਾਂ ਪਿੰਡਾਂ 'ਚ ਹੀ ਆ ਗਏ, ਨੇੜੇ ਹੀ ਆ ਆਪਾਂ ਤੋਂ ਇਹ 7-8 ਕਿਲੋਮੀਟਰ ਤੇ ਪੈਂਦੀ ਆ। ਥੋੜ੍ਹੀ ਸੀਗੀ, ਮੈਂ ਕਿਹਾ ਚਲੋ ਉੱਥੇ ਹੀ ਆਟਾ ਮਿੱਲ 'ਚ ਲਾਹ ਆਉਂਦੇ ਆ। ਕਾਹਨੂੰ ਹੁਣ ਬਾਹਲਾ ਯੁੱਧ ਕਰਨਾ ਮੰਡੀਆਂ ਮੁੰਡੀਆਂ ਦਾ। ਇੱਧਰ ਵੀ ਮੱਕੀ ਦਾ ਤਕਰੀਬਨ ਕਾਫੀ ਏਰੀਆ, ਜੱਟ ਤਿਆਰੀਆਂ ਤਿਊਰੀਆਂ ਕਰਨ ਲੱਗੇ ਹੋਏ ਨੇ ਖੇਤਾਂ ਦੀਆਂ। ਇੱਥੇ ਗੋਭੀ ਦਾ ਏਰੀਆ ਜ਼ਿਆਦੇ ਆ ਜੀ, ਇਹ ਏਰੀਏ 'ਚ ਗੋਭੀ ਦੀ ਬਿਜਾਈ ਬਹੁਤ ਹੁੰਦੀ ਆ। ਆਹ ਦੇਖੋ, ਇੱਕ ਵੀਰ ਸਬਸੋਇਲਰ ਫੇਰਨ ਲੱਗਿਆ, ਇਹਨਾਂ ਨੇ ਵੀ ਗੋਭੀ ਲਾਉਣੀ ਹੋਣੀ ਆ। ਆਹ ਸਾਰੇ ਖੇਤ 'ਚ ਫੇਰ ਰਿਹਾ ਨੇੜੇ ਨੇੜੇ ਰੱਖ ਕੇ। ਇਹ ਗੋਭੀ ਵਾਲੇ ਫਿਰ ਇਹਨੂੰ ਫੇਰਦੇ ਨੇ ਪਹਿਲਾਂ ਵੀ ਪਾਣੀ ਨਾ ਖੜ੍ਹੇ। ਤੇ ਅਸੀਂ ਫੇਰੀ ਜਾਂਦੇ ਆ ਇਹਦਾ ਕਹਾਣਾ ਰੂਟਾਵੇਟਰ ਵਗੈਰਾ ਕੱਦੂ ਕਰ ਕਰਕੇ ਵੀ ਪਾਣੀ ਸਾਲਾ ਜਾਵੇ ਨਾ। ਵੈਸੇ ਵਧੀਆ ਨੇ, ਪਾਣੀ ਥੱਲੇ ਤਾਂ ਭੇਜਦੇ ਨੇ ਧਰਤੀ 'ਚ। ਇਹ ਤਕਰੀਬਨ ਖੰਨੇ ਦੇ ਨੇੜੇ ਹੀ ਆ ਗਏ ਜੀ ਆਪਾਂ। ਇਹ ਸਾਡਾ ਏਰੀਆ ਜਿਹੜਾ ਖੰਨੇ ਦੇ ਨੇੜੇ ਤੇੜੇ ਦੇ ਪਿੰਡ ਨੇ, ਇੱਥੇ ਗੋਭੀ ਬਹੁਤ ਜ਼ਿਆਦਾ ਲੱਗਦੀ ਆ। ਝੋਨੇ ਦਾ ਏਰੀਆ ਬਹੁਤ ਘੱਟ ਹੁੰਦਾ ਜੀ। ਇਹ ਰਸੂਲੜਾ, ਕਲਾਹੀ, ਮਾਜਰੀ, ਇਹ ਪਿੰਡ ਜਾਣੇ ਜਾਂਦੇ ਨੇ ਗੋਭੀ ਲਈ ਖਾਸ ਤੌਰ ਤੇ। ਛੋਟਾ ਖੰਨਾ ਹੋ ਗਿਆ, ਉੱਥੇ ਤਾਂ ਪਰ ਹੁਣ ਜ਼ਮੀਨ ਥੋੜ੍ਹੀ ਰਹਿ ਗਈ, ਮੇਰੇ ਨਾਨਕਿਆਂ ਦਾ ਪਿੰਡ ਹੈ। ਤੇ ਇਹਨਾਂ ਪਿੰਡਾਂ 'ਚ ਹੁਣ ਗੋਭੀ ਦੀ ਕਾਸ਼ਤ ਕਾਫੀ ਹੁੰਦੀ ਆ, ਇੱਕ ਕਲਾਹੀ ਤੱਕ। ਇੱਧਰ ਆਪਾਂ ਬੇਲਰ ਵੀ ਚਲਾਉਂਦੇ ਹੁੰਦੇ ਆ, ਥੋੜ੍ਹਾ ਕੰਮ ਹੁੰਦਾ ਇਹ ਆਹ ਦੋ ਤਿੰਨ ਪਿੰਡਾਂ 'ਚ ਤਾਂ ਪਰਾਲੀ ਦਾ, ਕਿਉਂ ਤਕਰੀਬਨ 40 ਪੈਸੇ ਗੋਭੀ ਹੋਊ ਇਹ ਪਿੰਡਾਂ ਦੇ ਵਿੱਚ। ਲਓ ਜੀ, ਆਹ ਖੰਨੇ ਆ ਗਏ ਆਪਾਂ, ਬਾਈਪਾਸ ਜਿਹੜਾ ਸੂਏ ਵਾਲਾ ਉਹਦੇ ਤੇ। ਤੇ ਬਾਕੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਫਿਰ।
ਉਹ ਵੀ ਸਕੂਟਰ ਵਾਲਾ ਬਹੁਤ ਕਾਹਲੀ ਚ ਆ ਵੀਰ। ਲਓ ਜੀ, ਆਹ ਆ ਗਈ ਆਪਣੀ ਆਟਾ ਮਿੱਲ। ਹੁਣ ਕਈ ਬੰਦਿਆਂ ਨੇ ਕਹਿਣਾ ਵੀ ਬਾਈ ਹੋਣੀ ਸਿੱਧੀ ਵੇਚੀ ਜਾਂਦੇ ਨੇ ਖਾਨੀ ਅੰਬਾਨੀ ਅਡਾਨੀ ਉਹਨਾਂ ਨੂੰ ਵੇਚਣ ਲੱਗ ਗਏ। ਸੋ ਇਹ ਤਾਂ ਥੋੜੀ ਜਿਹੀ ਕਣਕ ਸੀਗੀ, 60-70 ਕੁਆਂਟਲ। ਤੇ ਨਾਲ ਇਹ ਮਿੱਲ ਆ ਜਿਹੜੀ ਸਾਡੀ ਘਰ ਦੀ ਇਹ ਮਿੱਲ ਆ ਸਾਡੇ ਬੰਦਿਆਂ ਦੀ, ਆਪਣਾ ਪਰਿਵਾਰਕ ਮਿਲ ਵਰਤਣਾ ਇਹਨਾਂ ਨਾਲ, ਕੋਈ ਉਦਾਂ ਦਾ ਕਮੈਂਟ ਨਾ ਕਰਿਓ ਮੇਰਾ ਵੀਰ। ਆਹ ਖੜਾ ਸਾਡਾ ਗੇਟਮੈਨ।
ਖੋਲਣਾ ਪੈਣਾ ਜੀ।
ਉਹਦਾ ਕੰਡਾ ਕਰਾ ਦਿਓ ਜੀ, ਮੈਨੂੰ ਲੱਗਦਾ ਇੱਕ ਨੇ ਲੱਗ ਜੂ, ਮੈਂ ਆਉਣਾ ਗੱਡੀ ਕਢਾ ਕੇ। ਲਓ ਜੀ, ਆਪਾਂ ਲਵਾ ਦਈਏ ਟਰਾਲੀ, ਫੇਰ ਕਰਦੇ ਆਂ ਗੱਲਾਂ ਬਾਤਾਂ।
ਬੰਦੇ ਸੁੱਕੇ ਪਏ ਨੇ ਹੁਣ ਤਾਂ।
ਅੱਛਾ।
ਕਹਿੰਦੇ ਰੱਬਾ ਥੋੜੇ ਜਿਹੇ ਕੀੜੇ ਛੱਡ ਦੇ।
ਲਓ ਜੀ, ਇੱਥੇ ਲਾਤੀ ਆਪਾਂ ਨੇ।
ਅੱਛਾ। ਅੱਛਾ। हाँ। उन्होंने भी कह दिया था भी गलत है अंदर।
ਇਹ ਆ ਜੀ ਕੁਬੋਟਾ MU 5502, ਇਹ ਵੀ ਬਹੁਤ ਵਧੀਆ ਚੱਲਦਾ ਟਰੈਕਟਰ। ਇਹ ਸਾਡੇ ਆਹ ਬੰਦੇ ਨੂੰ ਇਹੀ ਪਸੰਦ ਆ, ਇਹ ਇਹੀ ਚਲਾਉਂਦਾ। ਇਹਦਾ ਪੂਰਾ ਕਬਜ਼ਾ ਇਹ ਟਰੈਕਟਰ, ਇਹ ਕਿਸੇ ਨੂੰ ਨਹੀਂ ਦਿੰਦਾ। ਪਹਿਲਾਂ ਜੌਂਡੀਅਰ ਨੂੰ ਮੰਨਦਾ ਸੀ ਇਹ, ਹੁਣ ਇਹਨੇ ਜੌਂਡੀਅਰ ਫੇਲ ਕਰਤਾ, ਇਹਨੂੰ ਵੱਧ ਮੰਨਦਾ। ਉਹ ਛਿੰਦੇ, ਉਰੇ ਆ। ਤੁਹਾਨੂੰ ਬੰਦਾ ਮਿਲਾਉਂਦੇ ਆ ਹੁਣ, ਇਹਦਾ ਡਰਾਈਵਰ ਆ ਜਿਹੜਾ ਆਪਣਾ। ਆ ਲਾਹ ਕੇ ਇੱਕ ਤਾਂ ਉੱਥੋਂ ਉਹ ਲੈ ਜਾਣੀਆਂ ਨੇ ਤੁਸੀਂ।
ਟਰੈਕਟਰ ਨਵਾਂ ਲਿਆਂਦਾ?
ਨਾ, ਇਹਨੂੰ ਹੋ ਗਏ, ਮੈਂ ਕਹਿੰਦਾ 2 ਸਾਲ ਹੋ ਗਏ ਛਿੰਦੇ, ਹੈਂ?
ਪਿਛਲੇ ਸਾਲ ਲਿਆਂਦਾ ਹੋਣਾ। ਪਿਛਲੇ ਸਾਲ ਲਿਆ ਹੋਣਾ।
ਹਾਂ, 1.5 ਕੁ ਸਾਲ ਹੋ ਗਿਆ, ਮੈਂ ਸਿਆਲ 'ਚ ਨਹੀਂ ਲਿਆ ਸੀ?
ਨਾ, ਬਾਅਦ ਚ ਲਿਆ, ਹਾੜੀ ਦੇ ਮੂਹਰੇ।
ਇਹ ਆਹ ਬੰਦੇ ਨੇ ਪਾਸ ਕਰਿਆ ਜੀ ਸਾਡੇ ਨੇ ਟਰੈਕਟਰ। ਕਹਿੰਦੇ ਇਹ ਵਧੀਆ ਕਿ ਜੌਂਡੀਅਰ?
ਇਹ ਵਧੀਆ।
ਹੈਂ? ਨਾ, ਇਹ ਜੋ ਹੈਗੀ ਜੋ ਤਾਕਤ ਪੂਰੀ।
ਪੂਰੀ।
ਇਹ ਪਹਿਲਾਂ ਜੌਂਡੀਅਰ ਨੂੰ ਮੰਨਦਾ ਸੀ, ਆਹ ਸਾਡਾ ਡਰਾਈਵਰ ਆ ਇਹਦਾ। ਅੱਛਾ, ਅੱਛਾ। ਇਹ ਹੁਣ ਛੱਡਦਾ ਨਹੀਂ ਇਹਨੂੰ।
ਅੱਛਾ, ਪਹਿਲਾਂ ਤੁਹਾਨੂੰ ਕਹਿੰਦਾ ਨਾ ਮੈਂ ਤਾਂ ਜੌਂਡੀਅਰ ਚਲਾਉਣਾ ਹੈ। ਮੰਨ ਗਿਆ ਹੁਣ ਫਿਰ?
ਇਹ ਇਹਨੂੰ ਵੱਧ ਮੰਨਦਾ। ਇਹਨੇ ਹੀ ਪਸੰਦ ਕਰਿਆ ਤੇ ਇਹਨੂੰ ਡੈਮੋ ਵਾਲਾ ਇਹਨੂੰ ਦੇ ਕੇ ਰੱਖਿਆ ਦੋ ਤਿੰਨ ਦਿਨ।
ਨਾ, ਵਧੀਆ।
ਇਹ ਕਹਿੰਦਾ ਜੀ ਇਹਦੇ ਨਾਲ ਦਾ ਹੀ ਲਓ, ਮੈਂ ਚੱਲ ਇਹੀ ਲੈ ਲੈ।
4x4।
ਹੁਣ ਤਾਂ ਸਾਰੇ 3 ਵਾਲੀ ਤਾਂ ਰਹੀਆਂ ਨਹੀਂ, 3X ਵਾਲੀ ਤਾਂ 4X ਵਾਲੀਆਂ ਆ ਰਹੀਆਂ ਸਾਰੀਆਂ। ਗੱਡੀਆਂ ਵੀ ਬੜੀਆਂ।
ਗੱਡੀਆਂ ਤਾਂ ਹਾਂ, ਗੱਡੀਆਂ। ਇਹਦੇ ਵੀ ਤਾਂ DI ਜੇ ਦੂਏ ਆਉਣ ਲੱਗ ਗਏ
ਇਹ ਬੜੇ ਚ ਆ ਗਿਆ ਇਹ ਨਾ ਪਾਵਰ।
ਇਹ 50 HP ਚ ਆਉਂਦਾ ਵੈਸੇ। ਕੰਮ ਤਾਂ ਇਹ ਵੱਧ ਕਰੀ ਜਾਂਦਾ।
ਅੱਛਾ।
ਕੰਪਨੀ 50 HP ਚ ਵੇਚਦੀ ਆ, ਉਹ ਦੂਏ ਫਿਰ ਆ ਗਏ ਨਾ CRDI।
ਹਾਂਜੀ, ਹਾਂਜੀ।
ਉੱਪਰ ਵਾਲੇ। ਤੇ ਵੈਸੇ ਵਧੀਆ।
ਉਹ ਤਾਂ ਐਡੇ ਐਡੇ ਟਾਇਰ ਲਵਾਈ ਫਿਰਦਾ, ਮੈਂ ਕਿਹਾ ਮੈਂ ਇਹਨੇ ਕਿ ਰੱਬ ਨੂੰ ਹੱਥ ਲਾਉਣਾ। ਟਾਇਰ, ਇੱਕ ਨੇ ਜੀਪ ਨੂੰ ਟਾਇਰ ਪਵਾਏ ਨੇ ਟਰੈਕਟਰ ਵਾਲੇ। ਮੈਂ ਹਲ ਪਾਉਣਾ ਸ਼ੌਂਕ ਦਾ ਵੀ ਵਾਲਾ ਕੋਈ। ਅੱਜ ਕੱਲ੍ਹ ਨਿਆਣੇ ਪਤਾ ਨਹੀਂ ਕੀ ਦੇਖਦੇ ਨੇ ਕੀ ਨਹੀਂ, ਜੋ ਮਨ ਚ ਆਉਂਦਾ।
ਇਹ ਤੇ ਬਾਅਦ ਛਿੰਦੇ ਉੱਥੇ ਮੰਡੀ 'ਚ ਯੂਰੀਆ ਲੱਦ ਲਈ ਸੰਦੀਪ ਵਾਲੇ ਦੇ। ਬੌਬੀ ਨੂੰ ਫੋਨ ਵੀ ਕਰ ਲਈ, ਮੈਨੂੰ ਲੱਗਦਾ 325 ਥੈਲਾ ਆਪਣਾ, 120 ਥੈਲੇ ਰਾਜਦੀਪ ਦੇ ਨੇ। ਹੋ ਜੂ 450 ਥੈਲਾ ਹੋ ਜੂਗਾ। ਮੈਂ ਫੋਨ ਕਰ ਦਿੰਦਾ ਉਹਨੂੰ, ਹੈਂ। ਪੈਸੇ ਉਹਨੂੰ ਕਿਹਾ, ਹੁਣ ਫੋਨ ਕਰਿਆ ਮੈਂ ਇਹਦੇ ਛਿੰਦੇ ਦੇ ਮੋਬਾਈਲ 'ਚ ਪੈਸੇ ਪਾ ਦੇ। ਤੂੰ ਇੱਥੋਂ ਆਹ ਕੰਡਾ ਕਰਾ ਕੇ ਮੰਡੀ 'ਚ ਲੈ ਜਾਣਾ। ਲਓ ਜੀ, ਆਪਾਂ ਨੇ ਕਣਕ ਦਿੱਤੀ ਤਲਾ, 91 ਕੁਇੰਟਲ 30 ਕਿਲੋ ਕਣਕ ਹੋਈ। ਚਲੋ, ਇਹ ਕੰਮ ਸੌਖਾ ਆਪਾਂ ਨੂੰ, ਮੁੱਕ ਗਿਆ ਨਾਲੇ। ਹੁਣ ਆਪਣਾ ਗਾਹਾਂ ਕੰਮ ਕਰਦੇ ਬਣ ਗਏ, ਨਹੀਂ ਸਾਰੀ ਦਿਹਾੜੀ ਮੰਡੀ 'ਚ ਲੱਗ ਜਾਣੀ ਸੀ। ਜੇ ਥੋੜ੍ਹਾ ਮਾਲ ਹੁੰਦਾ ਤਾਂ ਆਪਾਂ ਇੱਥੇ ਹੀ ਲਾ ਜੀਦਾ। ਇਹ ਨਾ ਸੌਖਾ ਰਹਿੰਦਾ ਬੰਦਾ ਇਹਦੇ ਨਾਲ। ਹੁਣ ਆਪਾਂ ਛਿੰਦੇ ਸੇ ਉਹਨੂੰ ਰੇਹ ਲੱਦਣ ਭੇਜਿਆ, ਰੇਹ ਵਾਲੇ ਨੂੰ ਸਮਝਾ ਕੇ ਫੇਰ ਜਾਵਾਂਗੇ ਜੀ ਫੈਕਟਰੀ। ਯੂਰੀਆ ਲੱਦਣਾ, ਉਹਦੇ ਬਾਅਦ ਫਿਰ ਆਪਾਂ ਆਪਣਾ ਕੰਮ ਦੇਖੀਏ। ਇੱਕ ਟਰੈਕਟਰ ਵੀ ਦੇਖ ਕੇ ਆਉਣਾ ਅੱਜ, ਉਹ ਪਟਿਆਲੇ ਖੜ੍ਹਾ ਜੌਨ ਡੀਅਰ। ਤੇ ਸਾਡੀ ਫੈਕਟਰੀ ਵਾਲਿਆਂ ਨੂੰ ਲੈ ਕੇ ਦੇਣਾ, ਦੇਖਦੇ ਹਾਂ ਕੀ ਬਣਦਾ, ਉਹ ਵੀ ਦਿਖਾਉਂਦੇ ਆ ਤੁਹਾਨੂੰ ਥੋੜ੍ਹਾ ਚਿਰ ਚ। ਪਟਿਆਲੇ ਜਾਵਾਂਗੇ ਤੇ ਫੈਕਟਰੀ ਜਾ ਕੇ ਬਣਾਉਂਦੇ ਆ ਪ੍ਰੋਗਰਾਮ। ਇੱਕ ਵਾਰ ਬੰਦਿਆਂ ਦੀ ਚਾਹ ਚੂਹ ਵਿੱਚ ਪਈ ਆ ਇੱਕ ਤਾਂ ਗੱਡੀ ਦੇ, ਚਾਹ ਪਾਣੀ ਪਿਲਾ ਦਈਏ ਜਿਹੜੇ ਬੰਦੇ ਆਪਣੇ ਇੱਥੇ ਕੰਮ ਲੱਗੇ ਹੋਏ ਨੇ। ਇਹ ਸਾਡਾ ਖੰਨੇ ਦਾ ਬਾਈਪਾਸ ਸੀਗਾ ਜੀ। ਆਹ ਦਿੱਲੀ ਵਾਲਾ ਰੋਡ ਆ ਗਿਆ ਮੂਹਰੇ। ਲੋਕ ਵੈਸੇ ਰੌਂਗ ਸਾਈਡ ਜਾਂਦੇ ਨੇ, ਆਪਾਂ ਰੌਂਗ ਸਾਈਡ ਘੱਟੇ ਜਾਈਦਾ ਜੀ, ਚਾਹੇ ਕਿਲੋਮੀਟਰ ਵੱਧ ਪੈ ਜਾਵੇ। ਆਪਾਂ ਅਗਲੇ ਪੁਲ ਤੋਂ ਮੁੜ ਕੇ ਆਵਾਂਗੇ।
ਇਹ ਵੀ ਮੇਰੇ ਨਾਲ ਇੱਕ ਕਿੱਸਾ ਹੋਇਆ ਸੀ, ਜਦ ਤੋਂ ਮੈਂ ਰੋਂਗ ਸਾਈਡ ਤਕਰੀਬਨ ਬੰਦ ਕਰਤੀ ਆ। ਆਪਣੇ ਬੱਚੇ ਪੜ੍ਹਦੇ ਜਿਹੜੇ ਸਕੂਲ ਆ, ਐਸੇ ਰੋਡ ਤੇ ਅੱਗੇ ਜਾ ਕੇ ਸਕੂਲ ਆ ਉਹ। ਤੇ ਹੈਗੀ ਕਾਫੀ ਟਾਈਮ ਦੀ ਗੱਲ ਆ। ਆਪਣਾ ਟਰਾਲੀ ਵਾਲਾ ਵੀ ਦੇਖੋ ਸਿੱਧਾ ਜਾ ਰਿਹਾ, ਉੱਪਰ ਦੀ ਘੁੰਮ ਕੇ ਆਊਗਾ। ਪੁੱਠੇ ਸਾਈਡ ਜਾਣੇ ਮੇਰੇ ਸਾਰੇ ਬੰਦ ਕਰੇ ਹੋਏ। ਤੇ ਉੱਥੇ ਨਾ ਥੋੜ੍ਹਾ ਜਿਹਾ ਰੋਂਗ ਸਾਈਡ ਜਾਣਾ ਪੈਂਦਾ ਸੀ, ਮੰਨ ਲਓ 100 ਮੀਟਰ ਤਾਂ ਹੋਣਾ ਵੀ ਨਹੀਂ, ਉਹ 100 ਮੀਟਰ ਹੋਊ। ਮੈਂ ਜਾਂ ਗੱਡੀ ਰੋਂਗ ਸਾਈਡ ਪਾਈ ਹੋਊ ਜਦ ਨੂੰ ਇਹ, ਜਦ ਮੈਂ ਸਰਪੰਚ ਸੀ, 8 ਤੋਂ 13 ਦੀ ਟਰਮ 'ਚ ਆਪਾਂ ਸਰਪੰਚ ਰਹੇ ਹਾਂ। ਤੇ ਅੱਗੇ ਪੁਲਿਸ ਵਾਲੇ ਖੜ੍ਹੇ ਸੀ, ਉਹਨਾਂ ਨੇ ਮੈਨੂੰ ਰੋਕ ਲਿਆ, ਗੱਲਬਾਤ ਹੋਈ। ਚਲੋ ਮੈਨੂੰ ਜਾਣਦੇ ਸੀ ਵੀ ਸਰਪੰਚ ਆ Bhamaddi ਤੋਂ। ਚਲਾਨ ਤਾਂ ਉਹਨਾਂ ਨੇ ਮੇਰਾ ਚਲੋ ਕੀ ਕਰਨਾ ਸੀ, ਸਾਰੇ ਜਾਣ ਪਛਾਣ ਦੇ ਹੁੰਦੇ ਨੇ। ਉਹ ਕਹਿੰਦਾ ਮੈਨੂੰ, ਉਹਨੇ ਇੱਕ ਗੱਲ ਕਹੀ ਬੰਦੇ ਨੇ, ਕਹਿੰਦਾ ਸਰਪੰਚ ਸਾਹਿਬ ਮੈਨੂੰ ਇੱਕ ਗੱਲ ਦੱਸੋ ਵੀ ਹੁਣ ਜੇ ਤੁਹਾਡੇ ਵਰਗੇ ਜ਼ਿੰਮੇਵਾਰ ਬੰਦੇ ਹੀ ਰੋਂਗ ਸਾਈਡ ਜਾਣ ਲੱਗੇ, ਅਸੀਂ ਲੋਕਾਂ ਨੂੰ ਕੀ ਕਹਾਂਗੇ? ਉਹ ਗੱਲ ਮੇਰੇ ਨਾ ਇਹੋ ਜਿਹੀ ਦਿਲ ਤੇ ਲੱਗੀ ਆ ਵੀ ਮੈਂ ਤਕਰੀਬਨ ਜਦ ਤੋਂ ਰੋਂਗ ਸਾਈਡ ਜਾਣਾ ਹੀ ਬੰਦ ਕਰਤਾ ਬਾਈ ਜੀ, ਵੀ ਕਹਾਉਣਾ ਨਹੀਂ, ਵੀ ਚਲੋ ਵਧੀਆ ਹਨਾ, ਆਪਾਂ ਪਰਮਾਤਮਾ ਨੇ ਵਧੀਆ ਆਪਾਂ ਨੂੰ ਗੁੱਡਵਿਲ ਦਿੱਤੀ ਹੋਈ ਆ, ਵੀ ਆਪਾਂ ਕਾਹਨੂੰ ਕਿਸੇ ਤੇ ਕਹਾਈਏ, ਕਿਉਂ ਖਰਾਬ ਕਰਾਈਏ। ਜਾਣੀ ਇਹੀ ਆ ਵੀ ਸਾਲਾ ਲੀਟਰ ਤੇਲ ਵੱਧ ਲੱਗ ਜੂ, ਲੀਟਰ ਤਾਂ ਲੱਗਦਾ ਵੀ ਨਹੀਂ ਹੁੰਦਾ ਵੈਸੇ, 2-3 ਕਿਲੋਮੀਟਰ ਦਾ ਫਰਕ ਪੈਂਦਾ ਹੁੰਦਾ। ਸਾਡੇ ਇੱਥੇ ਕਾਫੀ ਚੱਕਰ ਆ ਖੰਨੇ ਦੇ ਵਿੱਚ ਇਹ ਚੀਜ਼ਾਂ ਦਾ, ਸਾਨੂੰ 1-2 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ, ਬਾਹਲਾ ਨਹੀਂ, ਜਾਣੀ ਕਦੇ ਰੋਂਗ ਸਾਈਡ ਨਹੀਂ ਗਏ ਜਦ ਤੋਂ ਅਸੂਲ ਬਣਾ ਲਿਆ ਜੀ ਜ਼ਿੰਦਗੀ ਦਾ। ਵੈਸੇ ਇਹ ਸਾਰਿਆਂ ਨੂੰ ਹੀ ਚਾਹੀਦਾ। ਕਈ ਵਾਰ ਦੇਖਿਆ ਵੀ ਬੰਦਾ ਰੋਂਗ ਸਾਈਡ ਆਉਂਦਾ, ਬਹੁਤ ਕਸੂਤਾ ਅੜਿੱਕਾ ਲਾਉਂਦਾ ਅੱਗੇ ਵਾਲੇ ਨੂੰ, ਤੇ ਆਪਾਂ ਇੱਕ ਤਾਂ ਉਹ ਤੋਂ ਬਚਦੇ ਹਾਂ, ਕੋਈ ਗਾਲ ਨਹੀਂ ਕੱਢਦਾ। ਤੇ ਦੂਜੀ ਗੱਲ, ਆਪਣੀ ਜ਼ਿੰਦਗੀ ਦਾ ਜਦ ਤੋਂ ਅਸੂਲ ਬਣ ਗਿਆ, ਮੈਂ ਨਾ ਕਦੇ ਰੋਂਗ ਸਾਈਡ ਗਿਆ ਜੀ ਉਦੋਂ ਤੋਂ। Always keep to the left, ਬਸ। ਇਹ ਸਾਡਾ ਖੰਨੇ ਦਾ ਦੇਖ ਲਓ ਟਰੱਕ ਜੀ ਦੀਆਂ ਟਰਾਂਸਪੋਰਟਾਂ ਨੇ ਇੱਥੇ। ਇਹ ਟਰੱਕਾਂ ਵਾਲਾ ਏਰੀਆ ਆ ਗਿਆ। ਲਓ ਜੀ। ਆਹ ਦੇਖੋ, ਹੁਣ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ, ਕਿੰਨਾ ਭੈੜਾ ਲੱਗਦਾ ਕੰਮ। ਇੱਥੇ ਸਾਡੇ ਕੁਬੋਟਾ ਦੀ ਏਜੰਸੀ ਹੈ ਜੀ, ਇਹ ਗਿੱਲ ਸਾਹਿਬ ਦੀ, ਆਪਣੇ ਮਿੱਤਰ ਨੇ, ਵਧੀਆ ਹੈ।
ਆਹ ਮੰਨਵੀ ਵਾਲੇ ਜੱਸੀ ਦੀ ਏਜੰਸੀ ਖੋਲ੍ਹੀ ਹੈ ਜੀ ਜੌਂਡੀਅਰ ਦੀ। ਇਹਨਾਂ ਕੋਲ ਵੀ ਕਾਫੀ ਟਰੈਕਟਰ ਇਹਨਾਂ ਦੇ ਸੇਲ ਹੁੰਦੇ ਨੇ। ਆਹ ਸਵਰਾਜ ਵਾਲੇ ਆ ਗਏ ਨਾਲ, ਇੱਧਰ ਕਾਰਾਂ ਦੇ ਡੀਲਰ ਆ ਗਏ ਨਾਲ। ਆ ਗਏ ਜੌਂਡੀਅਰ ਪਟਿਆਲਾ ਹਨਾ।
ਹਾਂ ਹਾਂਜੀ।
ਆਹ ਸਾਡੇ ਬਾਊ ਜੀ ਨੇ ਜੀ ਨਾਲ, ਇਹਨਾਂ ਨੂੰ ਟਰੈਕਟਰ ਲੈ ਕੇ ਜਾਣਾ ਸਾਡੀ ਫੈਕਟਰੀ ਵਾਲਿਆਂ ਨੂੰ। ਇੱਥੇ ਸਾਨੂੰ ਚੱਲਦਾ ਟਰੈਕਟਰ ਪਤਾ ਲੱਗਿਆ ਅੱਜ, ਉਹਦਾ ਚੈੱਕ ਕਰਦੇ ਆ। ਆਹ ਕਿਵੇਂ ਧੱਕੀ ਆਉਂਦੇ ਨੇ, ਇਹ ਤਾਂ ਮੈਨੂੰ ਪਲਟਾਇਆ ਪਲਟੂਇਆ ਲੱਗਦਾ। ਪਿੱਛੇ ਨੂੰ ਲਾ ਲਿਆ ਹੈ ਜੀ ਮੈਨੂੰ ਲੱਗਦਾ ਇਹ ਕੰਮ। ਛਤਰੀ ਮੂਹਰੇ ਨੂੰ ਮੰਗੀ ਹੋਈ ਹੈ। ਆਹ ਖੜਾ ਜੀ 53 ਦਾ 100 ਲੱਗਦਾ ਬਾਈ ਖੜਾ ਜਿਹੜਾ 855 ਕੋਲ।
10 ਤਾਂ ਫੇਰ ਖੜੇ ਨੇ ਉਰੇ।
ਹਾਂ, ਆਹ ਤਾਂ ਪੁਰਾਣੇ ਮਾਡਲ ਆ ਗਏ ਉਰਲੇ ਦਾ ਜੀ।
ਦੂਜਾ ਕਿਹੜਾ ਖੜੇ ਨਵਾਂ?
ਆਹ ਜਿਹੜਾ ਸਾਹਮਣੇ 855 ਦੇ ਨਾਲ ਨਹੀਂ ਖੜਾ।
ਆ ਪੀਲੀ ਵਾਲਾ?
ਹਾਂਜੀ, ਪੀਲੀ ਸੀਟ ਵਾਲਾ।
90 ਟਾਇਰ ਹੈਗੇ?
ਹਾਂ, ਹੋਣਗੇ ਮੈਨੂੰ ਲੱਗਦਾ ਇਹ 85 ਦਾ ਹੋਣਗੇ ਜਾਂ 90 ਨਹੀਂ ਹੋਣਗੇ। ਚਲੋ ਮਿਲਦੇ ਆ ਜੀ ਬੰਦਿਆਂ ਨੂੰ ਆਪਾਂ ਕਢਾ ਕੇ।
ਇਹ ਸੰਗਲਾਂ ਹੁੰਦੀਆਂ ਨੇ ਇੱਥੇ ਤਾਂ ਜੀ।
ਇਹ ਪਵਾ ਲੈਂਦੇ ਨੇ ਕਈ ਆਹ ਜਗਾੜ ਜੇ।
ਆਹ ਤੇ ਆਪਾਂ ਨੂੰ ਤਾਂ ਸੰਗਲੇ ਪਾਉਂਦੇ ਪੈਂਦੇ ਨੇ।
ਇਹ ਤਾਂ ਐਂ ਹੁੰਦੀ ਨੇ, ਕਾਹਨੂੰ ਲੱਗਣੇ ਪੈਂਦੇ ਨੇ। ਲੱਤਾਂ ਉਹ ਦਿਮਾਗ ਖਰਾਬ ਹੋ ਜਾਂਦਾ।
ਅੰਦਰ ਵੀ
ਕਰ ਦੋ ਜੀ ਬੰਦ। ਲਓ ਜੀ, ਆਹ ਟਰੈਕਟਰ 17 ਮਾਡਲ ਜਿਹਨੂੰ ਅਸੀਂ ਦੇਖਣ ਆਏ ਸੀ। ਹੁਣ ਦੇਖਦੇ ਆਂ ਵੀ ਇਹਦਾ ਸੌਦਾ ਹੁੰਦਾ ਕਿ ਨਹੀਂ। 1,65,000 ਰੁਪਈਆ ਮੁੱਲ। ਲਓ ਜੀ, ਆਹ ਖੜਾਤਾ ਸਾਡਾ ਜਹਾਜ਼ ਉਰੇ। ਇੱਕ ਆ ਮੁੰਡੇ ਦੇ ਕਰਾਉਣੇ ਨੇ ਪਟੇ ਲੋਟ। ਇਹ ਕਹਿੰਦਾ ਮੇਰੀ ਦਾੜੀ ਬਹੁਤ ਬੜੀ, ਦਿਖਾਓ ਕਿੱਡੀ ਕੁ ਹੋ ਗਈ। ਆਹ ਦੇਖੋ, ਅੱਜ ਫਿਰ ਟਾਈਮ ਨਾਲ ਚੱਲੇ ਅਸੀਂ ਘਰ ਨੂੰ। ਟਰੈਕਟਰ ਦਾ ਫਿਰ ਆਪਣਾ ਸੌਦਾ ਹੋ ਗਿਆ ਉਹਦਾ 7.5 ਲੱਖ ਦਾ ਜੀ। ਉਹ ਇਹ ਫੈਕਟਰੀ ਵਾਲਿਆਂ ਨੂੰ ਦਵਾਇਆ। ਪਹਿਲਾ ਜੌਂਡੀਅਰ ਦਵਾਇਆ ਇਹਨਾਂ ਨੇ, 855 ਲੈ ਲਈ ਤੀ ਕੱਲ ਤਿੰਨ ਚਾਰ ਨਵੇਂ ਇਹਨਾਂ ਦੇ ਬੰਦ ਕਰਾਏ ਦੋ ਵਿਚਾਲੇ। ਮੈਂ ਵੀ ਪਹਿਲਾਂ ਉਹ ਲੈ ਕੇ ਦੇਖੋ।
ਤੇ ਹੁਣ ਇਹ ਇੱਕ ਜੌਂਡੀਅਰ ਚਲਾ ਕੇ ਦੇਖਣਗੇ, ਕਹਿੰਦੇ ਫੇਰ ਲਵਾਂਗੇ। ਇਹਨਾਂ ਕੋਲ ਕਾਫੀ ਟਰੈਕਟਰ ਨੇ, ਸਵਰਾਜ ਜ਼ਿਆਦੇ ਲੈਂਦੇ ਸੀ 855। ਤੇ ਕਿਤੇ ਖੜਾ ਵੀ ਹੋਊ ਇੱਕ ਅੱਧਾ ਕੱਲ੍ਹ ਵਾਲਾ ਜਿਹੜੇ ਲਏ ਨੇ ਮੈਨੂੰ ਲੱਗਦਾ। ਖੜਾ ਵੀ ਇੱਥੇ ਕੋਈ?
ਉਧਰ ਹੀ ਨਹੀਂ।
ਆ ਖੜਾ ਨਹੀਂ ਇੱਕ ਇੱਥੇ?
ਕਾ ਖੜੀ।
ਆ ਖੜਾ। ਕੱਲ ਬਾਬੂ ਕਹਿੰਦਾ ਚਾਰ ਦੀ ਕਰਤੀ ਗੱਲ ਇਕੱਠੀ। ਉਹ ਕੁਦਰਤੀ ਅਸੀਂ ਆ ਕੇ ਗੱਲ ਚੱਲ ਪਈ। ਮੈਂ ਕਿਹਾ ਉਹ ਤੁਸੀਂ ਜੌਂਡੀਅਰ ਲੈ ਕੇ ਦੇਖੋ, ਹੋਰ ਹੀ ਲਈ ਜਾਂਦੇ ਆ। ਆਹ ਟਰੈਕਟਰ ਲਏ ਨੇ ਕੱਲ, ਫਿਰ ਦੋ ਆ ਗਏ ਸੀ ਇਹਨਾਂ ਦੇ, ਬਾਕੀ ਫਿਰ ਸਟਾਪ ਲਾਤਾ। ਹੁਣ ਇੱਕ ਜੌਂਡੀਅਰ ਦਾ ਸੌਦਾ ਕਰਿਆ ਅੱਜ। ਬਾਕੀ ਫਿਰ ਚਲਾ ਕੇ ਦੇਖਦੇ ਆ, ਕਹਿੰਦੇ ਇਹਨਾਂ ਦਾ ਹਲੇ ਮਨ ਥੋੜਾ ਜਿਹਾ ਐਂ ਆ ਵੀ ਨਵੀਂ ਚੀਜ਼ ਆ, ਪਹਿਲਾਂ ਚਲਾ ਕੇ ਦੇਖ ਲਈ।